ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਲਓ ਜੀ, ਇੱਥੇ ਸ਼ਾਮ ਦਾ ਟਾਈਮ ਹੈ 5 ਵਜੇ ਦਾ ਤੇ ਆਪਾਂ ਆ ਗਏ ਸੀ ਧਾਰਾਂ ਕੱਢਣ। ਜੌਹਲ ਸਾਹਿਬ ਹੁਣੀ ਤਾਂ ਪਹਿਲਾਂ, ਮੇਰੇ ਤੋਂ ਪਹਿਲਾਂ ਲੱਗ ਪਏ ਸੀ ਧਾਰ ਕੱਢਣ। ਕਹਿੰਦੇ ਮੱਝ ਕੱਲ੍ਹ ਟੀਕੇ ਨਾਲ ਮਿਲੀ ਆ ਤੇ ਅੱਜ ਸਵੇਰ ਦਾ ਹੀ ਅੜਾਟ ਪਾਇਆ ਸੀ ਵੀ ਮੈਨੂੰ ਚੋ ਲਓ। ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਸਵੇਰੇ ਚੋ ਲਓ, ਕਹਿੰਦੇ ਫਿਰ ਇਹਨੇ ਸਵੇਰ ਨੂੰ ਗਿੱਝ ਜਾਣਾ ਤੇ ਮੈਂ ਜਦੋਂ ਹਨੇਰੇ ਕਈ ਵੇਲੇ ਗੱਡੀ ਲੈ ਕੇ ਜਾਣਾ ਹੁੰਦਾ ਤੇ ਫਿਰ ਉਦੋਂ ਚੋਣੀ ਔਖੀ ਹੋ ਜਾਇਆ ਕਰਨੀ ਆ, ਤੇ ਸ਼ਾਮ ਨੂੰ ਸਹੀ ਆ, ਕਿਉਂਕਿ ਹੁਣ ਹੋਈ ਆ ਇੱਕ ਡੰਗ ਇਹ। ਤੇ ਇੱਥੇ ਆਪਾਂ ਗਾਈ ਨੂੰ ਪੇੜਾ ਲਿਆ ਪਾ ਤੇ ਹੁਣ ਆਪਾਂ ਗਾਈਆਂ ਦੀ ਧਾਰ ਕੱਢਾਂਗੇ। ਹੋਰ ਜੀ, ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਚੈਨਲ ਤੇ। ਧੰਨਵਾਦ ਹੈ ਜੀ ਸਾਰੇ ਭੈਣ ਭਰਾਵਾਂ ਦਾ ਜਿਹੜੇ ਆਪਣੇ ਨਾਲ ਜੁੜੇ ਆ ਚੈਨਲ ਨਾਲ, ਵੀਡੀਓ ਨੂੰ ਦੇਖਦੇ ਆ, ਲਾਈਕ, ਸ਼ੇਅਰ, ਕਮੈਂਟ ਕਰਦੇ ਆ, ਸਾਰਿਆਂ ਦਾ ਧੰਨਵਾਦ ਜੀ। ਤੇ ਜਿਹੜੇ ਭੈਣ ਭਰਾ ਨਵੇਂ ਆਏ ਆਪਣੇ ਚੈਨਲ ਤੇ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਤੇ ਵੀਡੀਓ ਨੂੰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਵਧ ਰਹੇ ਹਾਂ ਤੇ ਅੱਗੇ ਵਧਾਂਗੇ, ਜੇ ਤੁਹਾਡਾ ਸਾਥ ਤੇ ਸਪੋਰਟ ਹੋਊਗਾ। ਲਓ ਜੀ, ਗਰਮੀ ਇੰਨੀ ਤੇ ਇਹ ਡਿਊਟੀ ਜੀ ਜਿਨ੍ਹਾਂ ਦੇ ਪਸ਼ੂ ਰੱਖੇ ਆ, ਸਖਤ ਡਿਊਟੀ ਹੈ ਜੀ ਸਵੇਰੇ ਸ਼ਾਮ। ਇਹਨਾਂ ਨੂੰ ਪੱਠੇ ਪਾਉਣੇ, ਇਹਨਾਂ ਦੇ ਥਾਂ ਸਵਾਰਨਾ ਜਿੱਥੇ ਬੰਨ੍ਹੇ ਆ, ਖੁਰਲੀਆਂ ਸਵਾਰਨੀਆਂ, ਫਿਰ ਧਾਰਾਂ ਕੱਢਣੀਆਂ। ਅਸੀਂ ਤਾਂ ਕਿਤੇ ਰਾਤ ਵੀ ਨਹੀਂ ਰਹਿੰਦੇ ਜੀ ਧਾਰਾਂ ਕਰਕੇ। ਜੇ ਰਹਿ ਪਏ ਆ ਤਾਂ ਸਵੇਰ ਨੂੰ 4 ਵਜੇ ਅਗਲੇ ਦੇ ਘਰੋਂ ਚੱਲ ਪਈਦਾ ਵੀ ਅਸੀਂ ਜਾ ਕੇ ਧਾਰ ਕੱਢਣੀ ਆ। ਜੇ ਅਸੀਂ ਘਰੇ ਆ, ਘਰੇ ਤਾਂ ਅਸੀਂ 3:30 ਉੱਠ ਖੜੀਦਾ ਤੇ 4 ਵਜੇ ਧਾਰਾਂ ਚੋਣ ਲੱਗ ਜਾਈਦਾ ਆ। ਤੇ ਜੇ ਅਸੀਂ ਕਿਤੇ ਗਏ ਆ, ਫਿਰ ਉੱਥੋਂ 4 ਵਜੇ ਤੁਰ ਪਈਦਾ। ਫਿਰ ਹੁਣ ਮਾਹੌਲ ਦੇ ਹਿਸਾਬ ਨਾਲ ਡਰ ਲੱਗਦਾ ਰਹਿੰਦਾ ਆ ਵੀ ਕਿਉਂਕਿ ਥਾਂ ਥਾਂ ਦਾ ਨਸ਼ੇੜੀ ਆ, ਰੋਕ ਲੈਂਦੇ ਗੱਡੀਆਂ 'ਚ ਵੀ। ਇੱਥੇ ਸਾਡੇ ਇੱਕ ਚਾਂਸ ਇੱਦਾਂ ਹੋ ਚੁੱਕਾ ਆ, ਗੱਡੀ ਵਿੱਚ ਵੀ ਮਾਰੀਆਂ ਇੱਟਾਂ ਉੱਟਾਂ, ਤੇ ਡਰ ਲੱਗਦਾ ਰਹਿੰਦਾ। ਉਹਦੇ ਨਾਲ ਬਿਹਤਰ ਆ ਵੀ ਨਹੀਂ ਰਹੀਦਾ ਰਾਤ ਕਿਤੇ, ਵੀ ਆਪਣੇ ਘਰੇ ਠੀਕ ਆ। ਕਈ ਵੇਲੇ ਭੈਣ ਭਰਾ ਰੋਸਾ ਕਰਦੇ ਆ, ਤੂੰ ਆਉਂਦੀ ਨਹੀਂ, ਤੂੰ ਰਹਿੰਦੀ ਨਹੀਂ, ਪਰ ਕੀ ਕਰੀਏ ਜੀ, ਘਰਾਂ ਦੀਆਂ ਮਜਬੂਰੀਆਂ। ਬਾਕੀ ਇਹ ਦੇਖੀਦਾ ਆ ਜਿਨ੍ਹਾਂ ਦੇ ਸਿਰੋਂ ਆਪਾਂ ਆਪਣਾ ਰੋਜੀ ਰੋਟੀ ਤੋਰ ਰਹੇ ਹਾਂ ਜੀ, ਇਹਨਾਂ ਦੀ ਕੇਅਰ ਕਰਨੀ, ਇਹਨਾਂ ਨੂੰ ਟਾਈਮ ਟੂ ਟਾਈਮ ਪੱਠੇ ਦੱਥੇ ਪਾਉਣੇ, ਧਾਰਾਂ ਕੱਢਣੀਆਂ, ਉਹ ਆਪਣੇ ਫਰਜ਼। ਲਓ ਜੀ, ਆਪਾਂ ਦੂਜੀ ਗਾਂ ਦੀ ਧਾਰ ਕੱਢਣ ਲੱਗੇ ਹੁਣ। ਇੱਥੇ ਧੁੱਪ ਆ ਜਾਂਦੀ ਟੈਕਵੀਂ ਜੀ ਸ਼ਾਮ ਨੂੰ, ਤੇ ਲਾਈ ਬੇਸ਼ੱਕ ਉਹ ਚਾਦਰ ਜਿਹੀ ਵੀ ਮੂਹਰੇ ਲਾਈ, ਪੱਲੜ ਜਿਹੀ ਵੀ ਲਾਈ ਆ ਇੱਕ ਪਾਸੇ ਨੂੰ, ਛੋਟਾ ਬੋਰੇ ਦਾ ਪੱਲੜ ਜਿਹਾ ਕੱਟ ਕੇ ਵੀ ਲਾਇਆ ਵੀ ਧੁੱਪ ਨਾ ਆਵੇ, ਪਰ ਫਿਰ ਵੀ ਹਵਾ ਦੇ ਨਾਲ ਪਰੇ ਉਰੇ ਹੋ ਹੀ ਜਾਂਦੀਆਂ, ਹਵਾ ਚੱਲਦੀ ਸੀ ਤਾਂ ਕਰਕੇ। ਪਤਾ ਨਹੀਂ ਹਵਾ ਅੱਜ ਸਾਰਾ ਦਿਨ ਚੱਲਦੀ ਰਹੀ, ਪਰ ਗਰਮੀ ਫਿਰ ਵੀ ਲੱਗੀ ਜਾਂਦੀ, ਪਤਾ ਨਹੀਂ ਕਿੱਦਾਂ ਦੀ ਹਵਾ ਸੀਗੀ।
ਲਓ ਜੀ, ਆਪਾਂ ਧਾਰਾਂ ਕੱਢ ਕੇ ਤੇ ਫਿਰ ਦੁੱਧ ਪਾਣੀ ਸਾਂਭ ਕੇ ਤਾਂ ਅੱਜ ਮੈਂ ਹੋਰ ਹੀ ਖਲਾਰਾ ਜਿਹਾ ਪਾ ਕੇ ਬਹਿ ਗਈ। ਤੇ ਉਹ ਵੀ ਤੁਹਾਡੇ ਨਾਲ ਬਾਅਦ 'ਚ ਸ਼ੇਅਰ ਕਰਦੇ ਹਾਂ ਵੀ ਕੀ ਖਲਾਰਾ ਪਾਇਆ ਮੈਂ ਅੱਜ। ਲਓ ਜੀ, ਧਾਰਾਂ ਕੱਢ ਲਏ ਆਪਾਂ। ਮੈਂ ਜਿਹੜੀਆਂ ਦੁੱਧ ਲੈਣ ਆਉਂਦੀਆਂ ਆਉਂਦੀਆਂ, ਹੋ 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 ਹੋ, ਗਰਮੀ ਗਰਮੀ ਇੱਦਾਂ ਕਰਨਗੀਆਂ, ਮੈਨੂੰ ਹਾਸਾ ਆਊਗਾ ਵੀ ਅਸੀਂ ਵੀ ਦੇਖੋ ਕੰਮ ਕਰਦੇ ਹਾਂ ਤੇ ਪਰ ਇੱਦਾਂ ਹਾਏ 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 ਨਹੀਂ ਹੁੰਦੀ ਹੈਗੀ ਗਰਮੀ ਗਰਮੀ। ਕੀ ਕਰੀਏ ਹੁਣ, ਕਹਿੰਦੇ ਹੁੰਦੇ ਮੌਸਮ ਤਾਂ ਜੀ ਹਰ ਵਾਰੀ ਇੱਦਾਂ ਹੀ ਹੁੰਦੀ, ਗਰਮੀ ਤਾਂ ਹੁੰਦੀ ਆ। ਇਹ ਆਪਾਂ ਨੂੰ ਲੱਗਦਾ ਰਹਿੰਦਾ ਐਤਕੀ ਜ਼ਿਆਦੀ ਆ, ਪਿਛਲੀ ਵਾਰੀ ਥੋੜ੍ਹੀ ਗਰਮੀ ਸੀ। ਲਓ ਜੀ, ਇੱਥੇ ਆਪਾਂ ਦੁੱਧ ਮਿਣ ਲਾਂਗੇ। ਇੱਕ ਜੀ ਮੇਰੇ ਕੋਲ ਇਹ ਪ੍ਰੋਬਲਮ ਆ ਵੀ ਸ਼ੁਰੂ ਤੋਂ ਹੀ ਆ ਮੈਨੂੰ ਕੁਆਰੀ ਹੁੰਦੀ ਨੂੰ ਵੀ ਜਿਵੇਂ ਉੱਥੇ ਦੁੱਧ ਮਿਣਨਾ, ਮੇਰੇ ਕੋਲੋਂ ਦੁੱਧ ਜ਼ਰੂਰ ਡੁੱਲਦਾ ਹੁੰਦਾ ਸੀ। ਇਹ ਨਹੀਂ ਹੈਗਾ ਵੀ ਦੁੱਧ ਹੁਣ ਬਾਬਾ ਜੀ ਵੀ ਲੈ ਕੇ ਜਾਂਦੇ ਆ, ਦੋ ਬਾਬਾ ਜੀ ਲੈ ਜਾਂਦੇ ਆ, ਫਿਰ ਆਪਾਂ ਜਾਨਵਰਾਂ ਨੂੰ ਵੀ ਪਾ ਦਈਦਾ ਆ। ਇੱਦਾਂ ਨਹੀਂ ਹੈਗਾ ਵੀ ਜੇ ਕੋਈ ਕੁੱਤਾ ਬਿੱਲੀ ਆ ਉਹਨੂੰ ਵੀ ਪਾ ਦਈਦਾ। ਮੈਂ ਨਹੀਂ ਕਦੇ ਇੱਦਾਂ ਕੀਤੀ, ਪਰ ਦੁੱਧ ਕਿਉਂ ਪਤਾ ਨਹੀਂ ਕਿਉਂ ਡੁੱਲਦਾ ਮੇਰੇ ਕੋਲ। ਮੰਮੀ ਨੇ ਕਹਿਣਾ ਤੇਰੇ ਹੱਥ ਬਰਕਤ ਵੀ ਬਥੇਰੀ ਆ ਤੇ ਪਰ ਤੂੰ ਡੋਲ੍ਹਦੀ ਵੀ ਬਹੁਤ ਆ ਦੁੱਧ। ਲਓ ਜੀ, ਪਹਿਲਾਂ ਡੁੱਲਣਾ ਹੀ ਡੁੱਲਣਾ ਮੇਰੇ ਕੋਲ ਦੁੱਧ। ਬੜਾ ਸਾਂਭ ਸੰਭਾਲ, ਬੜਾ ਸਹਿਜ ਧੀਰੀ ਨਾਲ ਵੀ ਦੁੱਧ ਪਾ ਕੇ ਦੇਖ ਲਿਆ ਮੈਂ ਵੀ ਭਾਂਡੇ ਵਿੱਚ, ਪਰ ਫੇਰ ਵੀ ਨੋਰਮਲੀ ਡੁੱਲ ਜਾਂਦਾ ਮੇਰੇ ਕੋਲੋਂ। ਇਹ ਜੀ ਆਪਾਂ ਮੱਝ ਦਾ ਦੁੱਧ ਆ, ਇਹ ਇੱਕ ਕੱਪ ਪਹਿਲਾਂ ਇੱਕ ਗੜਵੀ ਭਰ ਕੇ ਰੱਖ ਲਈ, ਇੱਕ ਕੱਪ ਹੋਰ ਰੱਖਾਂਗੇ, ਕਿਉਂਕਿ ਸਵੇਰ ਨੂੰ ਫਿਰ ਜਦੋਂ ਆਪਾਂ ਲੱਸੀ ਲਈ ਵੀ ਰੱਖਣਾ ਹੁੰਦਾ, ਕਿਉਂ ਸਵੇਰ ਨੂੰ ਮਿਲਦੀ ਨਹੀਂ ਮੱਝ, ਲੱਸੀ ਲਈ ਤੱਤਾ ਧਰਨਾ ਹੁੰਦਾ। ਇਹ ਡੋਕਿਆਂ ਵਾਲਾ ਦੁੱਧ ਸੀਗਾ ਜੀ, ਉਹਦੇ ਵਿੱਚੋਂ ਪਹਿਲਾਂ ਆਪਾਂ ਜਿਹੜਾ ਉੱਪਰੋਂ ਉੱਪਰੋਂ ਚੋ ਲਈਦਾ ਉਹ ਚਾਹ ਲਈ ਰੱਖੀਦਾ ਆ, ਜਿਹੜਾ ਲੱਸੀ ਲਈ ਰੱਖੀਦਾ ਇਹ ਇੱਕ ਕੱਪ ਮੈਂ ਇਹ ਰੱਖ ਲੈਣੀ, ਬਾਕੀ ਗਾਈਆਂ ਦਾ ਪਾ ਕੇ ਅਤੇ ਫਿਰ ਉਹ ਆਪਾਂ ਤੱਤਾ ਧਰੀਦਾ ਆ। ਇਹ ਵੀ ਜੀ ਬਹੁਤ ਵੱਡਾ ਕੰਮ ਆ, ਧਾਰਾਂ ਕੱਢ ਕੇ ਲਿਆਉਣੀਆਂ ਅਤੇ ਆ ਕੇ ਦੁੱਧ ਸਾਂਭਣਾ। ਮੈਨੂੰ ਲੱਗਦਾ ਆ ਵੈਸੇ ਵੀ ਜਿੱਦਾਂ ਫਿਰ ਬਾਅਦ 'ਚ ਭਾਂਡੇ ਧੋਵੋ, ਅਤੇ ਜਦੋਂ ਜੀ ਦੁੱਧ ਵਾਲੀਆਂ ਦੁੱਧ ਲਿਜਾਂਦੀਆਂ, ਰੇਟ ਸੁਣ ਕੇ ਤਾਂ ਡਰ ਜਾਂਦੀਆਂ। ਸਾਡੇ ਤਾਂ ਰੇਟ ਫੁੱਲ ਲੱਗ ਰਿਹਾ, ਸਾਡੇ ਗਾਈਆਂ ਦਾ ਦੁੱਧ ਵੀ ਮੱਝ ਦੇ ਦੁੱਧ ਵਿੱਚ ਪਵਾ ਰਹੇ ਆ, ਕਿਉਂਕਿ ਮੱਝਾਂ ਦਾ ਦੁੱਧ ਤਾਂ 87 ਰੁਪਈਏ, 86 ਰੁਪਈਏ ਇੱਦਾਂ ਲੱਗਦਾ, ਅਤੇ ਗਾਈਆਂ ਦਾ ਵੀ 50 ਤੋਂ ਉੱਪਰ ਹੀ ਲੱਗਦਾ ਆ। ਗਾਈਆਂ ਦਾ ਦੁੱਧ ਸਾਡੀਆਂ ਦਾ ਸੰਘਣਾ ਕਰਕੇ ਅਤੇ ਘਰਾਂ ਵਾਲੀਆਂ ਕਹਿੰਦੀਆਂ ਅਸੀਂ 40 ਰੁਪਈਏ ਲਿਜਾਣਾ ਜੀ। ਫਿਰ ਮੈਂ ਤਾਂ ਦੱਸਿਆ, ਮੈਂ ਕਿਹਾ ਵੀ ਜੇ ਤਾਂ ਪੁੱਗਦਾ ਲੈ ਜਾਓ, ਨਹੀਂ ਤਾਂ ਦੇਖੋ ਜੀ 1600 ਦਾ ਇੱਕ, 1400 ਦਾ ਬੋਰਾ ਆਉਂਦਾ, ਇੱਕ 1600 ਦਾ ਆਉਂਦਾ ਹੈ। ਉਹ ਮਿਕਸ ਜਿਹੀ ਫੀਡ ਲਿਆਉਂਦੇ ਅਸੀਂ, ਅਤੇ ਉਦੋਂ ਕਿੰਨੇ ਕੁ ਦਿਨ ਕਿਤੇ ਕੱਢ ਜਾਂਦੀ ਫੀਡ ਹੈ ਨਾ, ਘਰ ਦੀ ਫੀਡ ਫਿਆਉਣ ਦਾ ਹਜੇ ਟਾਈਮ ਹੀ ਨਹੀਂ ਲੱਗਣ ਡਿਆ। ਅਤੇ ਉਹ ਦੁੱਧ ਦਾ ਰੇਟ ਸੁਣ ਕੇ ਡਰ ਜਾਂਦੀਆਂ। ਮੈਂ ਕਿਹਾ ਰੱਖੋ, ਮਿਹਨਤ ਕਰੋ, ਫਿਰ ਪਤਾ ਲੱਗੇ, ਹੈ ਨਾ। ਮਿਹਨਤ ਬਹੁਤ ਹੈ ਜੀ। ਪਸ਼ੂ ਭਾਵੇਂ ਦੋ ਆ ਤੇ ਭਾਵੇਂ ਚਾਰ ਆ ਤੇ ਭਾਵੇਂ ਤੁਹਾਡੇ ਜ਼ਿਆਦਾ ਪਸ਼ੂ ਆ, ਹਰ ਵੇਲੇ ਪਸ਼ੂਆਂ ਨਾਲ ਪਸ਼ੂ ਆਉਣਾ ਪੈਂਦਾ ਜੀ। ਉਹਨਾਂ ਦੀ ਪੱਠੇ ਦੱਥੇ ਦਾ ਹਰ ਇੱਕ ਚੀਜ਼ ਦਾ ਖਿਆਲ ਰੱਖਣਾ ਪੈਂਦਾ ਆ। ਲਓ ਜੀ, ਦੁੱਧ ਆਪਾਂ ਲਿਆ ਸੀ ਪਾ ਭਾਂਡਿਆਂ 'ਚ ਤੇ ਇੱਥੇ ਆਪਾਂ ਭਾਂਡੇ ਧੋ ਲਾਂਗੇ ਜਿਹੜੇ ਹੈਗੇ ਆ ਦੋ। ਅੱਜ ਆਪਾਂ ਹੋਰ ਕੋਈ ਵੀਡੀਓ ਨਹੀਂ ਬਣਾਈ। ਦਾਲ ਸਬਜ਼ੀ ਆਪਣੇ ਕੋਲ ਪਈ ਸੀਗੀ ਤੇ ਰੋਟੀਆਂ ਚਾਰ ਲਾਉਣੀਆਂ ਸੀ, ਉਹ ਫਿਰ ਮੈਂ ਲੇਟ ਪਕਾਉਣੀਆਂ ਸੀਗੀਆਂ। ਲਓ ਜੀ, ਭਾਂਡੇ ਧੋ ਲਏ। ਇਹ ਵੀ ਐਨ ਸਵਾਰ ਕੇ ਧੋਣੇ ਪੈਂਦੇ, ਕਿਉਂਕਿ ਭਾਂਡਾ ਸਾਫ਼ ਸੁਥਰਾ ਹੋਵੇ ਤਾਂ ਫਿਰ ਦੁੱਧ ਵੀ ਚੰਗਾ ਰਹਿੰਦਾ ਵਿੱਚ, ਜੇ ਥੋੜ੍ਹਾ ਟਾਈਮ ਪਿਆ ਵੀ ਰਵੇ ਬਾਲਟੀਆਂ ਵਿੱਚ। ਨਹੀਂ ਤਾਂ ਕਈ ਵੇਲੇ ਉਹ ਲੀਕਾਂ ਜਿਹੀਆਂ 'ਚ ਜਿੱਦਾਂ ਹੋ ਜਾਂਦਾ ਆ, ਗਾਈਆਂ ਦਾ ਦੁੱਧ ਤਾਂ ਖਾਸ ਕਰਕੇ ਬਾਲਟੀ ਦੇ ਵਿੱਚ ਵੀ ਜੰਮ ਜਿਹਾ ਜਾਂਦਾ ਆ। ਅਤੇ ਮੈਨੂੰ ਇਹ ਹੁੰਦਾ ਵੀ ਸਟੀਲ ਬੂਲ ਪਹਿਲਾਂ ਮਾਰ ਲਓ ਚੰਗੀ ਤਰ੍ਹਾਂ ਅਤੇ ਫਿਰ ਬਾਲਟੀ ਨੂੰ ਧੋਵੋ। ਇੱਥੇ ਨਾਲ ਲੱਗਦੇ ਆਪਾਂ ਸਿੰਕ ਸਾਫ਼ ਕਰ ਦਾਂਗੇ।
ਜਿਨ੍ਹਾਂ ਥਾਵਾਂ ਤੇ।
ਇਹ ਤਾਂ ਜੀ ਜਿੰਨੀ ਵਾਰੀ ਭਾਂਡੇ ਧੋ ਹੁੰਦੇ, ਇਹਨਾਂ ਨੂੰ ਨਾਲੋਂ ਨਾਲ ਹੀ ਸਾਫ਼ ਕਰ ਲਓ, ਨਹੀਂ ਤਾਂ ਇਹਨਾਂ ਦੇ ਉੱਪਰ ਚਿੱਟੀ ਚਿੱਟੀ ਖੈਣ ਜਿਹੀ ਜੰਮ ਜਾਂਦੀ। ਮੈਂ ਕਈਆਂ ਦੇ ਦੇਖਿਆ, ਜਦੋਂ ਆਪਾਂ ਕਿਸੇ ਰਿਸ਼ਤੇਦਾਰ ਦੇ ਜਾਂ ਕਿਸੇ ਦੇ ਘਰੇ ਜਾਂਦੇ ਹਾਂ, ਮੈਨੂੰ ਤਾਂ ਬਹੁਤ ਭੈੜਾ ਲੱਗਦਾ ਹੁੰਦਾ। ਲਓ ਜੀ, ਇੱਥੇ ਆਪਾਂ ਹੁਣ ਤੁਹਾਡੇ ਨਾਲ ਸੂਟਾਂ ਦੀ ਗੱਲ ਸ਼ੇਅਰ ਕਰਦੇ ਹਾਂ।
ਮੈਂ ਤਾਂ ਕਹਿੰਦੀ ਹੁੰਦੀ ਹਾਂ ਵੀ ਸੂਟ ਮਹਿੰਗਾ ਨਾ ਲਓ। ਬਸ ਹੁਣ ਮੈਂ ਇਹ ਸਲਾਹ ਦਿੰਦੀ ਹਾਂ, ਉਹ ਸੂਟ ਲੈਣਾ ਜਿਹੜਾ ਘਰ ਵੀ ਪੈ ਜਾਵੇ। ਮੈਂ ਤਾਂ ਮਹਿੰਗੇ ਮਹਿੰਗੇ ਸੂਟ ਲੈ ਲੈ ਕੇ ਦੇਖ ਲਏ, ਇਹ ਤਾਂ ਨਾ ਜੀ ਘਰ ਪੈਂਦੇ ਆ ਮੁੜ ਕੇ, ਨਾ ਇਹ ਜਾਣ ਆਉਣ ਨੂੰ ਕਿਤੇ ਪੈਂਦੇ ਆ, ਕਿਉਂਕਿ ਇੰਨਾ ਹੈਵੀ ਸੂਟ ਪਾ ਕੇ ਤਾਂ ਆਪਾਂ ਕਿਤੇ ਜਾਵਾਂਗੇ ਤਾਂ ਉੱਦੀ ਹੋਰ ਤਰ੍ਹਾਂ ਹੁੰਦੀ ਹੈ। ਅਤੇ ਨਾ ਇਹ ਸਰਦੀਆਂ ਨੂੰ, ਨਾ ਇਹ ਗਰਮੀਆਂ ਨੂੰ ਮੁੜ ਕੇ ਪੈਣੇ ਨਹੀਂ, ਕਿਉਂਕਿ ਸਿੰਥੈਟਿਕ ਜਿਹਾ ਸਿਲਕੀ ਜਿਹਾ ਕੱਪੜਾ ਹੁੰਦਾ ਇਹਦਾ। ਲਓ ਜੀ, ਆਪਾਂ ਹੁਣ ਇਹਨਾਂ ਦੀਆਂ ਲਾਉਂਦੇ ਤਹਿਆਂ, ਕਿਉਂਕਿ ਅਲਮਾਰੀ 'ਚ ਜਦੋਂ ਕੱਢੇ ਆ, ਵਲ ਛਲ ਪਏ ਆ, ਇਹਨਾਂ ਨੂੰ ਦੁਬਾਰਾ ਤਹਿ ਕਰਕੇ ਅਤੇ ਕੁਛ ਤਾਂ ਮੈਂ ਲਿਫਾਫਿਆਂ 'ਚ ਪਾ ਕੇ ਰੱਖ ਦਿੰਦੀ ਹੁੰਦੀ ਪੈਕ ਜਿਹਾ ਕਰਕੇ, ਅਤੇ ਕੁਛ ਆਪਾਂ ਹੈਂਗਰਾਂ 'ਤੇ ਟੰਗ ਦਿੰਦੇ ਹੁੰਦੇ ਹਾਂ। ਚਲੋ ਜੀ, ਲਾਉਂਦੇ ਆਪਾਂ ਤਹਿਆਂ ਸੂਟਾਂ ਦੀਆਂ।
ਲਓ ਜੀ, ਮੇਰੇ ਨਾਲ ਤਾਂ ਅੱਜ ਉਹ ਗੱਲ ਹੋਈ, ਇੱਕ ਦੁਪੱਟਾ ਨਹੀਂ ਸੀ ਮੇਰਾ ਕਾਟਨ ਦਾ ਲੱਭਦਾ, ਸੂਟ ਨਾਲ ਦਾ ਸੀ ਉਹ, ਅਤੇ ਉਹ ਮੈਂ ਲੱਭਦੀ ਲੱਭਦੀ ਨੇ ਜੀ ਸਾਰਾ ਹੀ ਖਲਾਰਾ ਪਾ ਲਿਆ। ਇਹ ਤਾਂ ਵਿਚਾਰੇ ਵਿੱਚ ਪਏ ਸੂਟ ਭਾਰੇ ਜਿਹੜੇ ਮੈਂ ਆਹ ਤਾਂ ਸੂਟ ਮੈਂ ਸਮਾਇਆ ਪਿਛਲੇ ਸਿਆਲਾਂ ਵਿੱਚ, ਮੈਨੂੰ ਲੱਗਦਾ ਪਿਛਲੇ ਨਹੀਂ, ਐਤਕੀ ਸਮਾਇਆ, ਜਨਵਰੀ ਵਿੱਚ ਹੀ ਸਮਾਇਆ ਸੀ, ਉੱਦਾਂ ਹੀ ਪਿਆ ਆ ਜੀ, ਹਜੇ ਪਾ ਕੇ ਤਾਂ ਦੇਖਿਆ ਹੀ ਨਹੀਂ। ਕੋਈ ਦਿਨ ਸੌਦਾ ਆਊਗਾ ਤਾਂ ਪਾਵਾਂਗੇ। ਤੇ ਇੰਨੇ ਭਾਰੇ ਭਾਰੇ ਚਾਅ ਨਾਲ ਲੈ ਲਈਦੇ, ਉਦੋਂ ਤਾਂ ਜੀ ਦਿਨਾਂ ਸੁਦਾਂ ਨੂੰ ਕਹੀਦਾ ਵੀ ਸਾਡੇ ਭਾਰੇ ਪਾਏ ਹੋਣ, ਹੋਰ ਕਿਸੇ ਦੇ ਹੋਣ ਨਾ। ਸੋਚੀਦਾ ਆ, ਮੈਨੂੰ ਬਹੁਤ ਸ਼ੌਂਕ ਹੁੰਦਾ ਸੀ ਵੀ ਸੂਟ ਭਾਰਾ ਲੈਣਾ, ਚੁੰਨੀ ਖੁੱਲ੍ਹੀ ਡੁੱਲੀ ਹੋਵੇ, ਕਿਉਂਕਿ ਜਦੋਂ ਆਪਾਂ ਬੁੱਕਲ ਮਾਰਦੇ ਸਿਰ 'ਤੇ ਲੈਂਦੇ ਹਾਂ, ਚੁੰਨੀ ਸੋਹਣੀ ਹੋਵੇ ਹੈ ਨਾ, ਖੁੱਲ੍ਹੀ ਹੋਵੇ, ਫੇਰ ਹੀ ਸੋਹਣੀ ਲੱਗਦੀ ਆ। ਇਹ ਹੈਗਾ ਜੀ ਗਾਜਰੀ ਕਲਰ ਆ, ਇੱਥੇ ਪਤਾ ਨਹੀਂ ਕਿੱਦਾਂ ਦਾ ਦਿਸਦਾ ਆ, ਗਾਜਰੀ ਜਿਹਾ ਆ। ਤੇ ਭਾਰੇ ਆ ਕਾਫੀ ਸੂਟ ਤਾਂ ਪੈਂਦੇ ਹੈ ਨਹੀਂ ਜੀ ਇਹਨਾਂ ਨੂੰ, ਤਾਂ ਇੱਦਾਂ ਵਲ ਪੈ ਜਾਂਦੇ ਆ। ਮੈਂ ਤਾਂ ਕੁਛ ਹੈਂਗਰਾਂ 'ਤੇ ਟੰਗੇ ਸੀ ਤੇ ਕੁਛ ਸੀਗੇ ਉੱਦਾਂ ਰੱਖੇ, ਤੇ ਮੈਂ ਉਹ ਚੁੰਨੀ ਲੱਭਦੀ ਲੱਭਦੀ ਨੇ ਖਲਾਰਾ ਪਾ ਲਿਆ ਸਾਰੇ ਸੂਟਾਂ ਦਾ। ਤੇ ਫਿਰ ਮੈਂ ਇਹਨਾਂ ਨੂੰ ਬਾਹਰ ਲਿਆ ਕੇ ਇੱਥੇ ਬੈੱਡ 'ਤੇ ਰੱਖ ਕੇ ਤੈਹਾਂ ਲਾਈਆਂ, ਤੇ ਮੈਂ ਕਿਹਾ ਨਾਲ ਚਲੋ ਤੁਹਾਡੇ ਨਾਲ ਕਲਿੱਪ ਸਾਂਝੀ ਕਰ ਲੈਂਦੇ ਵੀ ਤੁਹਾਡੇ ਵੀ ਇੱਦਾਂ ਹੀ ਅਲਮਾਰੀਆਂ ਭਰੀਆਂ ਰਹਿੰਦੀਆਂ। ਜੌਹਲ ਸਾਹਿਬ ਤਾਂ ਮੈਨੂੰ ਬੋਲਦੇ, ਕਹਿੰਦੇ ਜੇ ਤੇਰੀ ਅਲਮਾਰੀ ਨੂੰ ਹੱਥ ਲਾਓ ਸਹੀ, ਇੱਕ ਮੈਨੂੰ ਲੱਗਦਾ ਵੀ ਇੱਕ ਸੂਟ ਤੂੰ ਕੱਢਣਾ ਹੁੰਦਾ, ਬਾਕੀ ਸਾਰੇ ਤੇਰੇ ਉੱਤੇ ਡਿੱਗਦੇ ਹੋਣੇ ਆ। ਮੈਂ ਕਿਹਾ ਏਡੇ ਵੀ ਨਹੀਂ ਮੈਂ ਖਲਾਰੇ ਪਾ ਕੇ ਰੱਖਦੀ, ਪਰ ਕਹਿੰਦੇ ਅਲਮਾਰੀ ਭਰੀ ਪਈ, ਹਜੇ ਜੇ ਕੋਈ ਦਿਨ ਸੁੱਦ ਫੇਰ ਆ ਗਿਆ, ਮੈਂ ਸੂਟ ਹੋਰ ਲੈਣਾ। ਕੀ ਕਰੀਏ ਜੀ, ਰਹਿ ਨਹੀਂ ਹੁੰਦਾ, ਪਰ ਇਹ ਪਾ ਨਹੀਂ ਹੁੰਦੇ ਹੁਣ, ਜੇ ਜ਼ਿਆਦੀ ਠੰਡ ਵਿੱਚ ਵੀ ਨਹੀਂ ਇਹ ਪੈਂਦੇ ਤੇ ਜ਼ਿਆਦਾ ਗਰਮੀ ਵਿੱਚ ਵੀ ਨਹੀਂ ਪੈਂਦੇ। ਠੰਡ ਵਿੱਚ ਜ਼ਿਆਦਾ ਠਰਦੇ, ਚਲੋ ਦਿਨ ਸੁੱਦ ਨੂੰ ਤਾਂ ਪੈ ਜਾਂਦੇ ਜੀ। ਜੇ ਆਪਾਂ ਕਹੀਏ ਹੁਣ ਇਹ ਸਮਾ ਕੇ ਰੱਖ ਲਏ ਆ, ਦੋ ਦੋ ਤਿੰਨ ਤਿੰਨ ਵਿਆਹ ਇਹਨਾਂ ਨਾਲ ਦੇਖ ਲਏ ਆ, ਤੇ ਫਿਰ ਇਹਨਾਂ ਨੂੰ ਪਾਉਣ ਨੂੰ ਦਿਲ ਨਹੀਂ ਕਰਦਾ, ਹਾਏ ਹਰੇਕ ਥਾਂ ਇਹ ਪਾਈਏ। ਤੇ ਕਈ ਵਾਰੀ ਕਿਸੇ ਵਿਆਹ 'ਤੇ ਪਾ ਜੀਦੇ, ਕਿਸੇ ਦੀ ਜਾਗੋ 'ਤੇ ਪਾ ਜੀਦਾ, ਜਿੱਥੇ ਕਿਸੇ ਨਾ ਦੇਖਿਆ ਹੋਵੇ, ਇੱਦਾਂ ਕਰ ਲਈਦਾ। ਭਾਰੇ ਭਾਰੇ ਸੂਟ ਆ ਸਾਰੇ, ਹੈਵੀ ਆ, ਤੇ ਪਰ ਪਏ ਹੀ ਇੱਦਾਂ ਪੁਰਾਣਾ ਰਿਵਾਜ਼ ਹੋ ਜਾਂਦਾ। ਮੇਰੇ ਤਾਂ ਇਹ 2 ਸਾਲ ਪੁਰਾਣੇ ਆ ਨਾਲ ਆਹ ਤਾਂ। ਹਾਂਜੀ, ਇਹ ਵੀ ਸਾਡੇ ਮੁੰਡੇ ਦੇ ਵਿਆਹ 'ਤੇ ਸਮਾਇਆ ਸੀ, 2 ਸਾਲ ਹੋ ਗਏ ਐਤਕੀ। ਕਿੰਨੀ ਕੁ ਵਾਰੀ ਪਾਇਆ ਹੋਊਗਾ, ਦੋ ਜਾਂ ਤਿੰਨ ਵਾਰੀ ਬਸ। ਫਿਰ ਮੁੜ ਕੇ ਬੰਦਿਆਂ ਤੋਂ ਗੱਲਾਂ ਤਾਂ ਅਸੀਂ ਆਪੇ ਸੁਣਦੀਆਂ ਜੀ, ਸਾਨੂੰ ਰੱਜ ਨਹੀਂ ਆਉਂਦਾ ਸੂਟਾਂ ਨਾਲ। ਐਤਕੀ ਮੈਂ ਕਾਟਨ ਦੇ ਸੂਟ, ਮੈਂ ਪਤਾ ਨਹੀਂ ਉਹ ਅਲਮਾਰੀ ਜਦੋਂ ਦੇਖੀ ਦੀ ਆ ਤਾਂ ਉੱਥੇ ਉਹ ਭਰੀ ਪਈ ਹੈ ਤੇ ਪਾਉਣ ਨੂੰ ਕੋਈ ਦਿਸਦਾ ਨਹੀਂ ਵਿੱਚ। ਤੇ ਮੈਨੂੰ ਕਹਿੰਦੇ ਤੇਰੇ ਕੋਲ ਤਾਂ ਹੋਣਾ ਹੀ ਨਹੀਂ, ਤੇਰੇ ਕੋਲ ਤਾਂ ਕਾਲ ਹੀ ਕੁੱਦਿਆ ਰਹਿੰਦਾ ਬਸ, ਤੂੰ ਤਾਂ ਕਹਿੰਦੀ ਹੈ ਨਹੀਂ ਮੇਰੇ ਕੋਲ, ਹਾਏ ਮੈਨੂੰ ਲੈ ਦੇ ਲੈ ਦੇ। ਮੈਂ ਕਿਹਾ ਹਜੇ ਮੈਂ ਤੁਹਾਨੂੰ ਬਹੁਤ ਘੱਟ ਕਹਿੰਦੀ ਹਾਂ, ਮੈਨੂੰ ਤਾਂ ਭੈਣਾਂ ਭਰਾ ਹੀ ਦੇ ਦਿੰਦੇ ਆ ਲੈ ਕੇ, ਕੋਈ ਨਾ ਕੋਈ ਦਿਨ ਤਿਉਹਾਰ ਆਇਆ ਰਹਿੰਦਾ, ਉਹ ਵਾਧੂ ਸੂਟ ਤਾਂ। ਪਰ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਆ, ਹਾਂਜ ਜਿਹੀ ਜਾਂਦੀ ਵੀ ਇਹਨਾਂ ਨੂੰ ਕਿੱਥੇ ਪਾਈਏ। ਦੇ ਉੱਦਾਂ ਜੇ ਆਪਾਂ ਨੋਰਮਲ ਮਿਲਣ ਜਾਂਦੇ, ਕਿਸੇ ਰਿਸ਼ਤੇਦਾਰ ਦੇ ਜਾਂਦੇ ਹਾਂ, ਹੁਣ ਵਿਆਹ ਭੋਗ 'ਤੇ ਤਾਂ ਪਾ ਹੋ ਜਾਂਦਾ, ਕਿਸੇ ਫੰਕਸ਼ਨ 'ਤੇ ਪਾ ਹੋ ਜਾਂਦੇ ਆ। ਦੇਖੋ ਇਹਨਾਂ ਨੂੰ ਵਲ ਇੱਦਾਂ ਪਈ ਜਾਂਦੇ ਆ, ਕੱਪੜਾ ਹੀ ਇੱਦਾਂ ਦਾ ਆ ਇਹ ਵੀ ਮਾੜਾ ਜਿਹਾ ਇਕੱਠਾ ਹੋਇਆ ਨਹੀਂ ਤਾਂ ਵਲ ਚੁਰੜ ਮੁਰੜ ਜਿਹੇ ਹੋ ਜਾਂਦੇ ਇਹ।
ਹੁਣ ਮੈਂ ਇੱਦਾਂ ਤੈਹਾਂ ਲਾ ਲਾ ਕੇ ਫਿਰ ਮੈਂ ਬਾਅਦ 'ਚ ਸਾਰੇ ਜਿਹੜੇ ਤਾਂ ਥੋੜ੍ਹੇ ਘੱਟ ਪਾਏ ਆ, ਜਿੱਦਾਂ ਤਾਂ ਨਵੇਂ ਨਵੇਂ ਜਿਹੇ, ਉਹ ਤਾਂ ਮੈਂ ਲਿਫਾਫਿਆਂ 'ਚ ਪਾ ਕੇ ਰੱਖ ਲਏ, ਦੂਜਿਆਂ ਨੂੰ ਮੈਂ ਹੈਂਗਰਾਂ 'ਤੇ ਦਿੱਤਾ ਸੀ ਟੰਗ। ਇੱਥੇ ਪਿਆਂ ਨੂੰ ਮੈਂ ਸੋਧ ਲਿਆ ਸੀ। ਮੈਨੂੰ ਗੁੱਸਾ ਇੰਨਾ ਚੜ੍ਹਿਆ, ਅਲਮਾਰੀ 'ਚੋਂ ਸਾਰੇ ਹੀ ਕੱਢਣੇ ਪਏ ਮੈਨੂੰ। ਮੈਂ ਚੁੰਨੀ ਫੇਰ ਵੀ ਥੱਲੇ ਵਾਲੇ ਰਖਨੇ 'ਚੋਂ ਲੱਭੀ, ਅਲਮਾਰੀ ਦੇ ਥੱਲੇ ਵਾਲੇ 'ਚੋਂ। ਇਹ ਐਵੇਂ ਉੱਪਰਲੇ ਰਖਨੇ ਦਾ ਮੈਂ ਖਲਾਰਾ ਪਾ ਕੇ ਬਹਿ ਗਈ। ਮੈਨੂੰ ਇੱਦਾਂ ਲੱਗੀ ਜਾਵੇ ਵੀ ਸ਼ਾਇਦ ਮੈਂ ਇੱਥੇ ਰੱਖ ਲਈ ਤਹਿ ਲਾ ਕੇ। ਅਤੇ ਉਹ ਸੂਟ 'ਤੇ ਕਮੀਜ਼ ਅਤੇ ਸਲਵਾਰ ਲੱਜ ਪਏ ਤਾਂ ਮੈਨੂੰ ਚੁੰਨੀ ਨਾ ਲੱਭੇ। ਹੋ ਜਾਂਦਾ ਨਾ ਬੰਦਾ ਕਦੇ ਕਦੇ ਪਰੇਸ਼ਾਨ ਜਿਹਾ ਵੀ ਚੁੰਨੀ ਚਲੇ ਕਿੱਥੇ ਗਈ। ਅਤੇ ਲਓ ਜੀ, ਇਹ ਗ੍ਰੇ ਕਲਰ ਦਾ ਦੇਖੋ ਕਿੰਨੇ ਹੈਵੀ ਹੈਵੀ ਜਿਹੇ ਸੂਟ ਆ, ਪਰ ਇੱਦਾਂ ਤੈਹਾਂ ਲਾ ਲਈਦੀਆਂ ਆ, ਰੱਖ ਲਈਦੇ ਆ ਵਿੱਚ, ਕੱਢ ਕੇ ਫੇਰ ਦੇਖ ਲਈਦੇ ਆ। ਮੈਨੂੰ ਕਹਿੰਦੇ ਕਿਸੇ ਨੂੰ ਦੇ ਦੇ, ਮੈਂ ਕਿਹਾ ਇੱਦਾਂ ਐਡੀ ਛੇਤੀ ਤਾਂ ਦੇਣ ਨੂੰ ਵੀ ਨਹੀਂ ਕਿਸੇ ਨੂੰ ਦਿਲ ਕਰ। ਵੈਸੇ ਮੈਂ ਜਿਹੜੀ ਮੇਰੀ ਭੈਣ ਜੀ ਹੈਲਪਰ ਆ ਨਾਲ ਹੁੰਦੀ, ਕਰਾਉਂਦੀ ਹੁੰਦੀ ਸੀ ਹੈਲਪ, ਉਹਨੂੰ ਮੈਂ ਨਵੇਂ ਨਵੇਂ ਸੂਟ ਦੇ ਦਿੰਦੀ ਹੁੰਦੀ ਸੀਗੀ, ਕਿਉਂਕਿ ਚਲੋ ਕਿਸੇ ਦੇ ਕੰਮ ਆ ਜਾਣ, ਹੈ ਨਾ। ਮੇਰੀ ਸਿਹਤ ਕਦੇ ਤਾਂ ਮੈਂ ਪਤਲੀ ਹੋ ਜਾਂਦੀ ਹਾਂ, ਦਵਾਈਆਂ ਜਦੋਂ ਖਾਂਦੀ ਤਾਂ ਮੈਂ ਭਾਰੀ ਹੋ ਜਾਂਦੀ ਹਾਂ, ਫਿਰ ਇਹ ਖੁੱਲ੍ਹੇ ਭੀੜੇ ਕਰਾਏ ਉੱਦਾਂ ਭੈੜੇ ਲੱਗਦੇ, ਸੀਣਾਂ ਜਿਹੀਆਂ ਦਿਸਦੀਆਂ ਰਹਿੰਦੀਆਂ ਆ। ਲਓ ਜੀ, ਇੱਥੇ ਆਪਾਂ ਸਾਰਿਆਂ ਦੀਆਂ ਤੈਹਾਂ ਲਵਾਂਗੇ ਲਾ। ਵਲ ਸ਼ਲ ਤਾਂ ਇਹਨਾਂ ਨੂੰ ਪਏ ਆ। ਮੈਂ ਵੈਸੇ ਜਦੋਂ ਸਰਦੀਆਂ ਸ਼ੁਰੂ ਹੋ ਜਾਂਦੀਆਂ ਹੁੰਦੀਆਂ ਉਦੋਂ ਇੱਕ ਵਾਰੀ ਇਹਨਾਂ ਨੂੰ ਸ਼ਹਿਰੋਂ ਜੇ ਤਾਂ ਕੋਈ ਡਰਾਈ ਕਲੀਨ ਕਰਾਉਣ ਵਾਲਾ ਆ ਤਾਂ ਕਰਾ ਲੈਣਾ, ਨਹੀਂ ਤਾਂ ਪ੍ਰੈਸ ਜ਼ਰੂਰ ਕਰਾ ਕੇ ਰੱਖ ਲੈਂਦੀ ਹੁੰਦੀ ਹਾਂ। ਫਿਰ ਹੈਂਗਰਾਂ 'ਚ ਸਾਰੇ ਲਾ ਦਈਦੇ ਆ, ਟੰਗ ਦਈਦੇ ਆ, ਅਤੇ ਫਿਰ ਜਦੋਂ ਕਿਤੇ ਜਾਣਾ ਹੈ ਤਾਂ ਮਾੜੀ ਮਾੜੀ ਪ੍ਰੈਸ ਹਲਕੀ ਜਿਹੀ ਘਰੇ ਮਾਰ ਲਈਦੀ ਆ, ਕਿਉਂਕਿ ਜਿਹੜੇ ਸ਼ਹਿਰ ਕੱਪੜੇ ਉਹ ਪ੍ਰੈਸ ਕਰਦੇ ਉਹ ਤਾਂ ਜਾਨ ਹੀ ਪਾ ਦਿੰਦੇ ਕੱਪੜੇ 'ਚ। ਫਿਰ ਉਦੋਂ ਨੂੰ ਮੈਂ ਆਪਦੇ ਵੀ ਅਤੇ ਜੌਹਲ ਸਾਹਿਬ ਦੇ ਵੀ ਪੈਂਟ ਕੋਟ ਜੋ ਵੀ ਬਲੇਜ਼ਰ ਵਗੈਰਾ ਸਾਰੇ ਹੁੰਦੇ ਆ, ਪ੍ਰੈਸ ਕਰਾ ਕੇ, ਡਰਾਈ ਕਲੀਨ ਕਰਾ ਕੇ ਪ੍ਰੈਸ ਕਰਾ ਲੈਂਦੀ ਹੁੰਦੀ ਇਹਨਾਂ ਦੇ ਵੀ, ਵੀ ਜਦੋਂ ਕਿਤੇ ਜਾਣਾ ਹੋਵੇ ਬੰਦਾ ਕੱਢ ਕੇ ਅਲਮਾਰੀ 'ਚੋਂ ਪਾ ਕੇ ਤੁਰ ਪੈਂਦਾ। ਲਓ ਜੀ ਦੇਖੋ, ਇਹ ਵਿਚਾਰਿਆਂ ਨੂੰ ਇੱਦਾਂ ਝੂਟੇ ਦੇਈ ਜਾਂਦੇ, ਕਦੇ ਅਲਮਾਰੀ 'ਚੋਂ ਕੱਢ ਲਈਦੇ, ਅਲਮਾਰੀ ਸਵਾਰ ਲਈਦੀ, ਫਿਰ ਅਲਮਾਰੀ 'ਚ ਰੱਖ ਦਈਦੇ ਆ, ਰੂਹ ਰਾਜੀ ਜਿਹੀ ਕਰ ਲਈਦੀ ਵੀ ਹੈਗੇ ਇੰਨੇ। ਪਤਾ ਨਹੀਂ ਕੀ ਗੱਲ ਹੈ, ਹੁਣ ਤਾਂ ਗਰਮੀਆਂ 'ਚ ਵੀ ਕਢਾਈ ਵਾਲੇ ਸੂਟ ਨਹੀਂ ਪੈਂਦੇ। ਅੱਜ ਮੈਂ ਆਹ ਕੱਢ ਕੇ ਸੂਟ ਪਾਇਆ, ਪਰ ਮੈਨੂੰ ਇਹਦੇ ਵਿੱਚ ਵੀ ਗਰਮੀ ਲੱਗੀ ਜਾਂਦੀ ਸੀ। ਇਹ ਵੀ ਸੂਟ ਜੀ ਅਸੀਂ ਜਾਗੋ 'ਤੇ ਪਾਉਣ ਨੂੰ ਬਣਾਏ ਸੀ ਸਾਰੀਆਂ ਨੇ ਬਲੈਕ, ਜਦੋਂ ਸਾਡੇ ਭਤੀਜੇ ਦਾ ਵਿਆਹ ਸੀਗਾ, ਭਾਜੀ ਵੱਡੇ ਦੇ, ਜੇਠ ਮੇਰੇ ਦੇ ਮੁੰਡੇ ਦਾ। ਅਤੇ ਇਹ ਵੀ ਜੀ ਇੱਦਾਂ ਬਸ ਰੱਖੇ ਆ, ਜਦੋਂ ਕੋਈ ਕਿਤੇ ਜਾਵਾਂ ਆਵਾਂਗੇ ਤਾਂ ਪਾ ਲਵਾਂਗੇ ਦਿਨ ਸੱਤੇ। ਇੱਕ ਆਹ ਬਿਲਕੁਲ ਲਾਈਟ ਜਿਹਾ ਕਲਰ ਹੈ, ਪਿਸਤਾ ਕਲਰ ਸੀ ਇਹ, ਪਤਾ ਨਹੀਂ ਹੁਣ ਤੁਹਾਨੂੰ ਕਿੱਦਾਂ ਦਾ ਲੱਗਦਾ ਹੋਊਗਾ।
ਇਹ ਸੂਟ ਮੇਰਾ ਬਹੁਤ ਸੋਹਣਾ, ਸਟਿਚ ਵੀ ਬਹੁਤ ਸੋਹਣਾ ਹੈ, ਕਲਰ ਵੀ ਬਹੁਤ ਸਾਰਿਆਂ ਨੇ ਪਸੰਦ ਕੀਤਾ। ਦੇਖਣ ਨੂੰ ਸਫਿਆਨਾ ਜਿਹਾ ਵੀ ਲੱਗਦਾ ਆ ਤੇ ਪਰ ਕਢਾਈ ਬਹੁਤ ਸੋਹਣੀ ਆ ਜੀ, ਚੁੰਨੀ ਬਹੁਤ ਸੋਹਣੀ ਆ। ਕੋਈ ਕੋਈ ਕੱਪੜਾ ਹੁੰਦਾ ਆਪਣੇ ਰੂਹ ਨੂੰ ਚੰਗਾ ਲੱਗਦਾ। ਹੋਰ ਜੀ ਤੁਸੀਂ ਵੀ ਦੱਸਿਓ ਭੈਣਾਂ, ਆਹ ਹੀ ਹਾਲ ਆ ਸਾਰਿਆਂ ਦੇ ਵੀ ਲੈ ਲੈ ਕੇ ਤਾਂ ਸਮਾ ਸਮਾ ਕੇ ਇੱਕ ਇੱਕ ਦੋ ਦੋ ਵਿਆਹ ਦੇਖ ਕੇ ਗੁੱਬ ਗੁੱਬ ਰੱਖ ਲਈਦੇ ਇਹਨਾਂ ਨੂੰ ਅਲਮਾਰੀਆਂ 'ਚ। ਮੈਨੂੰ ਤਾਂ ਅੱਜ ਬਹੁਤ ਮੇਰੀ ਖਾਤਰਦਾਰੀ ਹੋਈ, ਕਹਿੰਦੇ ਇੰਨਾ ਦੇਖ ਕੱਪੜ ਕਿੰਨਾ, ਹਜੇ ਤਿੰਨ ਚਾਰ ਸੂਟ ਤਾਂ ਅੰਦਰ ਸੀਗੇ ਪਏ। ਲਓ ਜੀ, ਇੱਥੇ ਭਾਜੀ ਸਾਡੇ ਭੂਆ ਜੀ ਦਾ ਮੁੰਡਾ ਆ ਤੇ ਇਹ ਆਏ ਸੀ, ਡਰੰਮ ਦਾ ਢੱਕਣ ਜਿਹਾ ਬਣਾਉਣਾ ਸੀਗਾ, ਕਿਉਂਕਿ ਆਪਣੇ ਹੈਗਾ ਇੱਥੇ ਮੌਤ ਸਾਹਿਬ ਗੁਰੂ ਅਰਜਨ ਦੇਵ ਜੀ ਦਾ ਤੇ ਮਾਤਾ ਗੰਗਾ ਜੀ ਦੇ ਵਿਆਹ ਪੁਰਬ ਦਾ ਮੇਲਾ। ਇੱਥੇ ਮੌ ਸਾਹਿਬ ਆਏ ਸੀਗੇ ਵਿਆਹੁਣ ਗੁਰੂ ਅਰਜਨ ਦੇਵ ਜੀ ਮਾਤਾ ਗੰਗਾ ਜੀ ਨੂੰ, ਤੇ ਉਹਨਾਂ ਦਾ ਵਿਆਹ ਪੁਰਬ ਦਾ ਮੇਲਾ ਆ, ਤੇ ਤਾਂ ਕਰਕੇ ਉਹਨਾਂ ਨੇ ਇੱਦਾਂ ਡਰੰਮਾਂ ਜਿਹਾਂ 'ਚ ਠੰਡੇ ਵਗੈਰਾ ਪਾ ਕੇ ਲਿਜਾਂਦੇ ਹੁੰਦੇ ਵੱਡਿਆਂ ਵੱਡਿਆਂ 'ਚ। ਇੱਕ ਤਾਂ ਸਾਡੇ ਵਾਲਾ ਲੈ ਗਏ ਤੇ ਇੱਕ ਇਹ ਕਹਿੰਦੇ ਸਾਡੇ ਘਰੇ ਪਿਆ ਵੀ ਇਹਦਾ ਉੱਪਰੋਂ ਢੱਕਣ ਜਿਹਾ ਵੱਢਦੇ, ਜੌਹਲ ਸਾਹਿਬ ਨੂੰ ਕਹਿੰਦੇ ਕਟਰ ਨਾਲ, ਤੇ ਫਿਰ ਵਿੱਚ ਜਿੱਦਾਂ ਛੋਟੀਆਂ ਬੋਤਲਾਂ ਨਹੀਂ ਹੁੰਦੀਆਂ ਠੰਡੇ ਦੀਆਂ, ਕੋਕ ਵਗੈਰਾ, ਫੈਂਟਾ, ਲਿਮਕਾ, ਜਲ ਜੀਰਾ ਇੱਦਾਂ ਪਾ ਕੇ ਲੈ ਜਾਂਦੇ ਹੁੰਦੇ ਆ। ਫਿਰ ਉੱਥੇ ਸੰਗਤ ਨੂੰ ਵਰਤਾਉਂਦੇ ਹੁੰਦੇ, ਇਹ ਲੈ ਕੇ ਜਾਂਦੇ ਹੁੰਦੇ ਆ ਜਿਸ ਦਿਨ ਸ਼ਾਇਦ ਲਾਸਟ ਦਿਨ ਹੁੰਦਾ ਜਾਂ ਹਾਂਜੀ ਉੱਦਣ ਲੰਗਰ ਲੈ ਕੇ ਜਾਂਦੇ ਹੁੰਦੇ ਆ ਨਾਲ, ਫਿਰ ਇੱਦਾਂ ਠੰਡੇ ਵਗੈਰਾ ਲੈ ਜਾਂਦੇ ਹੁੰਦੇ, ਫਲ ਫਰੂਟ ਲੈ ਜਾਂਦੇ ਆ। ਤੇ ਇਹ ਆਪਣੇ ਕੋਲ ਕਟਰ ਹੈਗਾ ਆ ਤੇ ਜੌਹਲ ਸਾਹਿਬ ਨੂੰ ਕਹਿੰਦੇ ਸੀ ਤੂੰ ਕੱਟ ਦੇ। ਅੱਜ ਆਪਾਂ ਜੀ ਹੋਰ ਕੋਈ ਵੀਡੀਓ ਬਣਾਈ ਨਹੀਂ ਤੇ ਇੰਨੀ ਕੁ ਵੀਡੀਓ ਪ੍ਰਵਾਨ ਕਰਿਓ ਜੀ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।